ਵਿੱਚ ਸਵਾਗਤੀ ਗੇਟ, ਜਿਹਨੂੰ ਕਿ ਗੋਲਡਨ ਗੇਟ ਆਖਦੇ ਨੇ, ਉਸ ਦਾ ਨਿਰਮਾਣ ਕਰਵਾਇਆ ਗਿਆ ਸੀਗਾ। ਪਰ ਫਿਲਹਾਲ ਜੇ ਗੱਲ ਕਰ ਲਈਏ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇੱਥੇ ਜਗ੍ਹਾ ਜਗ੍ਹਾ ਤੇ ਜੰਗਾਲ ਲੱਗਾ ਹੋਇਆ ਹੈ ਤੇ ਇਸ ਦੀ ਜਿਹੜੀ ਕਿ ਚਾਰ ਪਿੱਲਰ ਨੇ, ਉਹ ਵੀ ਸਲਾਬੇ ਦਾ ਸ਼ਿਕਾਰ ਹੋ ਰਹੇ ਨੇ। ਅੱਜ ਸਾਂਸਦ Gurjeet Singh Aujla ਇੱਥੇ ਪਹੁੰਚੇ ਨੇ, ਗੱਲ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ, ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਬਾਤ ਕਰ ਲੈਂਦੇ ਹਾਂ, ਸਰ, ਇਹਦੀ ਕੀ ਹਾਲਤ ਬਣੀ ਹੋਈ ਹੈ ਜੀ?
ਦੇਖੋ, ਮੈਂ ਪਿੱਛੇ ਵੀ ਇਹ ਮੁੱਦਾ ਉਠਾਇਆ ਸੀ, ਉਦੋਂ ਡੀਸੀ ਸੂਦਨ ਸਨ। ਮੈਂ ਉਹਨਾਂ ਨੂੰ ਕਿਹਾ ਸੀ ਤਕਰੀਬਨ ਜਿਹੜੇ ਵੀ ਇੱਥੇ ਹੋਰਡਿੰਗ ਲਾਉਂਦੇ ਨੇ ਉਹ ਕਿੱਲ ਠੋਕ ਜਾਂਦੇ ਆ। ਜਦੋਂ ਹੋਰਡਿੰਗ ਲਾਦਾ, ਦੂਜੀ ਪਾਰਟੀ ਲਾ ਦਿੰਦੀ, ਕੋਈ ਸਮਾਜ ਸੇਵੀ ਸੰਸਥਾ ਲਾ ਦਿੰਦੀ, ਕੋਈ ਧਾਰਮਿਕ ਜਥੇਬੰਦੀਆਂ ਲਾ ਦਿੰਦੀਆਂ, ਕੋਈ ਰਾਜਨੀਤਿਕ ਪਾਰਟੀਆਂ। ਇਹਨਾਂ ਦੇ ਬਿਲਕੁਲ ਬੰਦ ਕਰੋ, ਜਿਹੜਾ ਕੋਈ ਲਾਉਂਦਾ ਉਹ 'ਤੇ ਕਾਰਵਾਈ ਕਰੋ।
ਜੀ।
ਅੱਜ ਦੇਖੋ, ਮੁੱਖ ਮੰਤਰੀ ਸਾਹਿਬ ਦੇ ਵੀ ਹੋਰਡਿੰਗ ਉੱਥੇ ਲਾਏ ਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਜਿਹੜਾ ਪ੍ਰਸ਼ਾਸਨ ਇਸ ਦੀ ਇਸ ਮਤਲਬ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਿਹਾ, ਕੀ ਉਹਨੂੰ ਇਹ ਦਿਖਦਾ ਨਹੀਂਗਾ ਵੀ ਉਹਦੀ ਐਡਵਰਟਾਈਜ਼ਮੈਂਟ ਕਿੱਥੇ ਹੋਣੀ ਚਾਹੀਦੀ ਹੈ? ਨਾ ਪਿੱਲਰਾਂ ਤੇ ਹੋਣੀ ਚਾਹੀਦੀ, ਨਾ ਰੋਡ ਤੇ ਹੋਣੀ ਚਾਹੀਦੀ ਹੈ, ਨਾ ਸਰਕਾਰੀ ਪ੍ਰਾਪਰਟੀ ਤੇ। ਜਿੱਥੇ ਐਡਵਰਟਾਈਜ਼ਮੈਂਟ ਦੀ ਜਗ੍ਹਾ ਬਣੀ, ਜਿੰਨੀ ਮਰਜ਼ੀ ਕਰੋ, ਕੋਈ ਮੈਟਰ ਨਹੀਂਗਾ।
ਪਿੱਲਰ ਤਾਂ ਸਲਾਬੇ ਗਏ ਨੇ, ਨਾਲ ਨਾਲ ਜਿਹੜਾ ਕਿ ਇਹ ਗੋਲਡਨ ਗੇਟ ਦਾ ਲੋਹਾ ਜਿਹੜਾ ਲੱਗਾ, ਉਹ ਉੱਤੇ ਵੀ ਸਾਰਾ ਜੰਗਾਲ ਪੈ ਗਿਆ ਜੀ।
ਪਿੱਲਰ ਮੈਂ ਉਹੀ ਗੱਲ ਕਹਿ ਰਿਹਾ ਇੱਕ ਤੇ ਉਹ ਮੈਂ ਉਹੀ ਗੱਲ ਕਰਨ ਲੱਗਾ ਵੀ ਉੱਪਰ ਜੰਗਾਲ ਲੱਗ ਗਿਆ, ਕਿਸੇ ਦਾ ਧਿਆਨ ਨਹੀਂਗਾ ਗੋਲਡਨ ਗੇਟ ਵਾਲੇ ਬੰਨੇ।
ਜੀ।
ਉੱਪਰੋਂ ਪਾਣੀ ਚੋ ਚੋ ਕੇ ਸਾਰਾ, ਜਿਹੜੇ ਚਾਰ ਪਿੱਲਰ ਨੇ ਉਹਦੇ ਤੇ ਇਹਦਾ ਬਹੁਤ ਵੱਡਾ ਵਜਨ ਹੈ, ਸਾਰਾ ਲੋਹੇ ਦਾ ਬਣਿਆ, ਨਰੋਲ ਲੋਹੇ ਦਾ, ਔਰ ਉਹ ਸਾਰਾ ਵ- ਜਿਹੜੇ ਉਹ ਕਮਜ਼ੋਰ ਹੋ ਰਹੇ ਨੇ, ਪਰ ਕਿਸੇ ਦਾ ਧਿਆਨ ਇਸ ਵੱਲ ਨਹੀਂ ਹੈਗਾ।
ਹੂੰ
ਅੱਜ ਮੈਂ ਕਾਰ ਸੇਵਾ ਵਾਲੇ ਬਾਬਾ ਭੂਰੀ ਸਿੰਘ ਜੀ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਬੇਨਤੀ ਕੀਤੀ ਸੀ, ਬਾਬਾ ਜੀ ਅਮਰਜੀਤ ਹੁਣੀ ਪਹੁੰਚੇ ਨੇ, ਕਿਉਂਕਿ ਇਹ ਸਾਰੀ ਗ੍ਰੀਨ ਬੈਲਟ ਦੀ ਦੇਖ ਰੇਖ ਜਿਹੜੇ ਕਰ ਰਹੇ ਨੇ। ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਓ, ਆਪਾਂ ਸਰਕਾਰ ਨਾਲ ਗੱਲ ਕਰਕੇ ਜਿੱਦਾਂ ਸੁਲਤਾਨਵਿੰਡ ਨਹਿਰ ਤੇ ਗ੍ਰੀਨ ਬੈਲਟ ਬਣਾ ਰਹੇ ਹਾਂ, ਅਸੀਂ ਇਹਨੂੰ ਚੰਗੀ ਤਰ੍ਹਾਂ ਇਹਦਾ ਸਹੀ ਇਹਦਾ ਪ੍ਰਬੰਧ ਕਰ ਦਈਏ, ਪਾਣੀ ਨਾ ਅੰਦਰ ਜਾਵੇ। ਔਰ ਸਰਕਾਰ ਨੂੰ ਬਿਲਕੁਲ ਕੋਈ ਧਿਆਨ ਨਹੀਂਗਾ, ਨਾ ਇਹਦੀ ਕੋਈ ਲਾਈਟ ਜਗਦੀ ਹੈ, ਸਾਰੀਆਂ ਲਾਈਟਾਂ ਇਹਦੀਆਂ ਬੰਦ ਨੇ। ਆਹ ਦੇਖ ਸਕਦੇ ਜੀ, ਆਹ ਸਾਰੀ ਟੇਪਿੰਗ ਜਿਹੜੀ ਹੈ, ਕੋਈ ਬੰਦੇ ਦਾ ਕਿਸੇ ਵੇਲੇ ਹਾਦਸਾ ਵੀ ਵਾਪਰਿਆ ਜਾ ਸਕਦਾ।
ਹੂੰ ਨੰਗੀਆਂ ਤਾਰਾਂ ਇੱਥੇ।
ਨੰਗੀਆਂ ਤਾਰਾਂ ਨੇ।
ਹੂੰ
ਹੁਣ ਜੇ ਕੋਈ ਲਾਹ ਕੇ ਲੈ ਗਿਆ, ਤੁਸੀਂ ਇੱਥੇ ਕੋਈ ਪਲਾਸਟਿਕ ਦੀ ਆਪਣਾ ਸ਼ਟਰ ਲਾ ਦਿਓ, ਇਹ ਨੰਗੀਆਂ ਕਿਉਂ ਨੰਗੀਆਂ ਕਿਉਂ ਨੇ? ਸੋ ਮੈਂ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ, ਗੋਲਡਨ ਗੇਟ ਨੂੰ ਸਾਂਭਣ ਦੀ ਲੋੜ ਹੈ, ਵਿਰਾਸਤੀ ਗੇਟ ਹੈ ਔਰ ਅੱਛੀ ਚੀਜ਼ ਬਣੀ ਹੈ ਸ਼ਹਿਰ ਵਾਸਤੇ, ਔਰ ਇਹਦੀ ਧਿਆਨ ਦੇਣ ਦੀ ਇਸ ਵੇਲੇ ਉਸ ਤੋਂ ਬਾਅਦ ਕੋਈ ਇਹਦੀ ਰਿਪੇਅਰ ਨਹੀਂ ਹੋਈ।
ਪ੍ਰਸ਼ਾਸਨ ਆਪਣੇ ਆਪ ਨੋਟਿਸ ਕਿਉਂ ਨਹੀਂ ਲੈਂਦਾ ਪਿਆ? ਇੰਨੀ ਮਤਲਬ ਕਿ ਵਿਰਾਸਤੀ ਦਿੱਖ ਨਜ਼ਰ ਆਉਂਦੀ ਹੈ, ਜਦੋਂ ਵੀ ਲੋਕ ਇੱਥੋਂ ਪਹੁੰਚਦੇ ਨੇ, ਵੱਡੀ ਗਿਣਤੀ ਵਿੱਚ ਸੈਲਾਨੀ ਵੀ ਇੱਥੇ ਆਉਂਦੇ ਨੇ, ਤਾਂ ਸਭ ਤੋਂ ਪਹਿਲਾਂ ਗੋਲਡਨ ਗੇਟ ਦਾ ਦੀਦਾਰ ਹੁੰਦਾ ਹੈ।
ਬਿਲਕੁਲ, ਉਹ ਆ ਕੇ ਇੱਥੇ ਫੋਟੋ ਕਰਾਉਂਦੇ ਨੇ, ਆਪਣੀਆਂ ਸੈਲਫੀਆਂ ਲੈਂਦੇ ਨੇ, ਪਰ ਮੈਂ ਪ੍ਰਸ਼ਾਸਨ ਦੀ ਇਹੀ ਗੱਲ ਹੈ ਨਾ ਕਿ ਜਿਹੜੇ ਕਾਰਪੋਰੇਸ਼ਨ ਵਾਲੇ ਜਿਹੜੇ ਅਧਿਕਾਰੀ ਦਾ ਇੱਧਰ ਏਰੀਆ, ਜਿਹੜਾ ਇੰਸਪੈਕਟਰ ਹੈ, ਜਿਹੜਾ ਇੱਥੇ ਐਕਸੀਅਨ ਹੈ, ਉਹਦਾ ਫਰਜ਼ ਬਣਦਾ ਸਰਕਾਰ ਦੇ ਧਿਆਨ 'ਚ ਲਿਆਉਣਾ। ਇਹ ਸਾਡਾ ਕੰਮ ਥੋੜ੍ਹਾ ਆ, ਅਸੀਂ ਤਾਂ ਠੀਕ ਹੈ ਨਿਗਾਹ ਰੱਖਦੇ, ਅਸੀਂ ਕਰਨਾ ਹੀ ਆ, ਪਰ ਜਦੋਂ ਤਨਖਾਹਾਂ ਲੱਖਾਂ ਰੁਪਏ ਤਨਖਾਹ ਲੈਂਦੇ ਨੇ, ਉਹ ਕੀ ਕਰਦੇ ਨੇ ਇੱਥੇ ਆ ਕੇ?
ਜੀ। ਹੂੰ
ਉਹਨਾਂ ਦਾ ਫਰਜ਼ ਨਹੀਂ ਬਣਦਾ ਸਰਕਾਰ ਦੇ ਧਿਆਨ 'ਚ ਲਿਆਉਣਾ?
ਤੁਸੀਂ ਤੁਸੀਂ ਡੀਸੀ ਸਾਹਿਬ ਨੂੰ ਕਹਿਣ ਜਾ ਰਹੇ ਹੋ ਇਸ ਬਾਰੇ?
ਮੈਂ ਡੀ ਸਾਹਿਬ ਨੂੰ ਲਿਖ ਕੇ ਦੇ ਚੁੱਕਾ ਹਾਂ, ਜਿੰਨੇ ਸ਼ਹਿਰ ਦੇ ਕੰਮ ਜਿੱਥੇ ਜਿੱਥੇ ਤਕਲੀਫਾਂ ਨੇ, ਜਿੱਥੇ ਜਿੱਥੇ ਪ੍ਰੋਬਲਮ ਨੇ, ਚਾਹੇ ਗੋਲਡਨ ਗੇਟ ਨੇ, ਚਾਹੇ ਸਟੈਚੂ ਲੱਗੇ ਨੇ ਮਹਾਰਾਜਾ ਰਣਜੀਤ ਸਿੰਘ ਦਾ ਹੋਵੇ, ਚਾਹੇ ਇੰਡੀਆ ਗੇਟ ਹੋਵੇ, ਹਰ ਜਗ੍ਹਾ ਦੀ ਅਸੀਂ ਕੰਪਲੇਂਟ ਕਰ ਚੁੱਕੇ ਹਾਂ ਕਿ ਛੋਟੀਆਂ ਛੋਟੀਆਂ ਚੀਜ਼ਾਂ ਨੇ, ਜੇ ਟਾਈਮ ਸਿਰ ਘਰ ਦੀ ਛੱਤ ਵੀ ਚੋਂਦੀ ਹੋਵੇ, ਟਾਈਮ ਸਿਰ ਉਹਨੂੰ ਬੰਦ ਕਰ ਦਿਓਗੇ ਤਾਂ ਛੱਤ ਬਚੀ ਰਹਿੰਦੀ ਹੈ, ਨਹੀਂ ਤਾਂ ਛੱਤ ਸਾਰੀ ਡਿੱਗ ਜਾਂਦੀ ਹੈ, ਲਗਾਤਾਰ ਮੀਂਹ ਪੈਂਦਾ ਹੋਵੇ, ਚੋਂਦੀ ਰਹੇ ਤੇ।
ਜੀ।
ਇਸ ਕਰਕੇ ਇਹਦੇ ਤੇ ਸਲਾਬਾ ਬਿਲਕੁਲ ਉੱਪਰ ਤੱਕ ਚੜ੍ਹਿਆ ਹੈ। ਜਿਹੜੀ ਇੱਟ ਵੀ ਲਾਈ ਆ ਉਹ ਹੱਥ ਨਾਲ ਖੇੜੀ ਜਾ ਸਕਦੀ, ਤੁਸੀਂ ਜਾ ਕੇ ਦੇਖ ਸਕਦੇ ਜੇ, ਉਹ ਬਿਲਕੁਲ ਉਖੜੀਆਂ ਡਿੱਗੀਆਂ ਨੇ ਇੱਟਾਂ ਸਾਰੀਆਂ। ਇਹਦਾ ਬਿਲਕੁਲ ਸਾਰੀ ਇੱਟ ਲਾ ਕੇ ਇਹਨੂੰ ਨਵੇਂ ਸਿਰਿਓਂ ਇਹਦਾ ਇਹਨੂੰ ਸਾਫ਼ ਕਰਕੇ ਇਹਦੇ ਤੇ ਸੀਲਿੰਗ ਕਰਕੇ ਅੱਛੇ ਤਰੀਕੇ ਨਾਲ ਵਾਟਰ ਪ੍ਰੂਫਿੰਗ ਕਰਕੇ ਫਿਰ ਇੱਥੇ ਦੁਬਾਰਾ ਇੱਟ ਲਾਈ ਜਾਵੇ। ਮੈਂ ਬਾਬਾ ਜੀ ਨੂੰ ਬੇਨਤੀ ਕੀਤੀ ਆਉਣ, ਅੱਜ ਅਸੀਂ ਡੀਸੀ ਨਾਲ ਡੀ ਸਾਹਿਬ ਨਾਲ ਇੱਕ ਦੋ ਦਿਨਾਂ 'ਚ ਮੀਟਿੰਗ ਕਰਕੇ ਉਹਨਾਂ ਨਾਲ ਗੱਲ ਕਰਕੇ ਕਿੱਥੋਂ ਫੰਡਸ ਆਉਣੇ ਆ, ਇਹਨੂੰ ਕਿੱਦਾਂ ਕਰਾ ਸਕਦੇ, ਜੇ ਮਹਾਂਪੁਰਸ਼ ਕਰਾ ਸਕਣਗੇ, ਜਿੱਦਾਂ ਅਸੀਂ ਨਹਿਰ ਦੇ ਕਿਨਾਰੇ ਤੇ ਕੰਮ ਕਰ ਰਹੇ ਉਸ ਤਰੀਕੇ ਨਾਲ ਇਹਦਾ ਵੀ ਕੰਮ ਇਹਨਾਂ ਰਾਹੀਂ, ਕਿਉਂਕਿ ਇਹਨਾਂ ਦੇ ਹੱਥ ਲੱਗੇ ਮਜ਼ਬੂਤ ਹੱਥ ਨੇ, ਇਹ ਦੁਬਾਰਾ ਤੁਹਾਨੂੰ ਵੇਖਣ ਦੀ ਲੋੜ ਨਹੀਂ ਪੈਂਦੀ ਜਿਹੜੀ ਬਿਲਡਿੰਗ ਇਹ ਬਣਾਉਂਦੇ ਜਾਂ ਜਿਹੜੇ ਜਿਹੜਾ ਕੰਮ ਇਹ ਕਰਦੇ ਆ। ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਕੋਈ ਸਾਡੀ ਮਦਦ ਕਰ ਦਿਓ, ਕੁਝ ਅਸੀਂ ਤੁਹਾਡੀ ਮਦਦ ਕਰਕੇ ਰਲ ਮਿਲ ਕੇ ਇਹ ਸਾਂਭ ਲਈਏ। ਇਹ ਸ਼ਹਿਰ ਦੀਆਂ ਵਿਰਾਸਤਾਂ ਨੇ, ਜਿੱਦਾਂ ਨਹਿਰ ਦੀ ਸਫਾਈ ਦਾ ਕੰਮ ਆ, ਇਹ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਨੇ, ਹੋਰ ਵੀ ਬਹੁਤ ਸਟੈਚੂ ਲੱਗੇ ਸ਼ਹਿਰ 'ਚ। ਅਸੀਂ ਸਾਰੇ ਜਿੰਨੇ ਵੀ ਬੁੱਤ ਲੱਗੇ ਨੇ ਸਾਰਿਆਂ ਦੀ ਸਾਰ ਵੀ ਲੈਣੀ ਆ, ਸਾਰਿਆਂ ਵਾਲੀ ਸਰਕਾਰ ਨੂੰ ਬੇਨਤੀ ਕਰਾਂਗੇ ਉਹਨਾਂ ਨਾਲ ਧਿਆਨ ਦੇਣ।
ਇਹਦੀ Maintenance ਫੌਰੀ ਤੌਰ ਤੇ ਕਰਾਉਣੀ ਚਾਹੀਦੀ ਹੈ।
ਬਿਲਕੁਲ ਫੌਰੀ ਤੌਰ ਤੇ ਇਮੀਡੀਏਟਲੀ ਇਹਦਾ ਹੋਣਾ ਚਾਹੀਦਾ, ਨਹੀਂ ਤੇ ਇਹ ਦੇਖੋ ਇਹ ਡਿੱਗਦਾ ਡਿੱਗਦਾ ਡਿੱਗ ਜੂਗਾ ਔਰ ਐਡਾ ਵੱਡਾ ਹਾਦਸਾ ਵਾਪਰ ਸਕਦਾ ਕਿਸੇ ਸਮੇਂ ਵੀ ਇੱਥੇ। ਇਹਦਾ ਧਿਆਨ ਦੇਣ ਦੀ ਲੋੜ ਹੈ। ਤੇ ਖਾਸ ਕਰ ਮੁੱਖ ਮੰਤਰੀ ਸਾਹਿਬ ਕੱਲ੍ਹ ਆ ਰਹੇ, ਮੈਂ ਉਹਨਾਂ ਨੂੰ ਅਗਾਹ ਕਰਨਾ ਚਾਹੁੰਦਾ ਕਿ ਆਹ ਹਾਲਾਤ ਨੇ, ਆਪਣੇ ਜਿਹੜੇ ਹੋਰਡਿੰਗ ਲਾਉਣੇ ਆ, ਆਪਣੇ ਡੀਸੀ ਨੂੰ ਆਪਣੇ ਅਫਸਰਾਂ ਨੂੰ ਤਾਕੀਦ ਕਰੋ ਕਿ ਜਿੱਥੇ ਅਪਰੂਵ ਹੈ ਉੱਥੇ ਲਾਓ, ਤੁਸੀਂ ਹਰ ਜਗ੍ਹਾ ਹੋਰਡਿੰਗ ਨਾ ਖਿਲਾਰੋ। ਇਹਦੇ ਨਾਲ ਕੀ ਹੈ ਕਿ ਇੱਕ ਤੇ ਦਿੱਖ ਮਾੜੀ ਹੁੰਦੀ ਆ, ਇੱਕ ਆਹ ਜਿੱਦਾਂ ਹੁਣ ਜਿਹੜੇ ਵਿਰਾਸਤੀ ਚੀਜ਼ਾਂ ਨੇ ਉਹਨਾਂ ਦੇ ਨਾ ਹੋਰਡਿੰਗ ਲੱਗਣਾ ਚਾਹੀਦਾ, ਨਾ ਕੋਈ ਪੋਸਟਰ ਲੱਗਣਾ ਚਾਹੀਦਾ।
ਮਿਹਰਬਾਨੀ। ਤੇ ਇਹਨੇ ਸਾਂਸਦ Gurjeet Singh Aujla, ਤੁਹਾਨੂੰ ਇੱਕ ਨੇੜਿਓਂ ਤਸਵੀਰ ਦਿਖਾ ਦਿੰਦੇ ਆ ਗੋਲਡਨ ਗੇਟ ਦੀ। ਕਾਫੀ ਜ਼ਿਆਦਾ ਜੰਗਾਲ ਜਿਹੜਾ ਕਿ ਗੋਲਡਨ ਗੇਟ ਤੇ ਉਹ ਵਿਖਾਈ ਦੇ ਰਿਹਾ ਹੈ, ਕਿਉਂਕਿ Maintenance ਜਿਹੜੀ ਕਿ ਉਹ ਹਰ ਚੀਜ਼ ਦੀ ਜ਼ਰੂਰੀ ਹੁੰਦੀ ਹੈ ਤੇ ਇਸ ਦੀ ਵੀ Maintenance ਜਿਹੜੀ ਕਿ ਪ੍ਰਸ਼ਾਸਨ ਵੱਲੋਂ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਚਾਰ ਪਿੱਲਰਾਂ ਤੇ ਇਹ ਗੋਲਡਨ ਗੇਟ ਖੜਾ ਹੈ ਤੇ ਪਿੱਲਰ ਜਿਹੜੇ ਕਿ ਉਹ ਸਲਾਬੇ ਨਾਲ ਜਿਹੜੇ ਕਿ ਉਹ ਗ੍ਰਸਤ ਵਿਖਾਈ ਦੇ ਰਹੇ ਨੇ ਤੇ ਕਿਸੇ ਵੀ ਸਮੇਂ ਹਾਦਸੇ ਦਾ ਸਬੱਬ ਬਣ ਸਕਦੇ ਨੇ। ਇਸ ਲਈ ਸਮਾਂ ਰਹਿੰਦਿਆਂ ਹੋਇਆਂ ਪ੍ਰਸ਼ਾਸਨ ਨੂੰ ਇਸ ਸਵਾਗਤੀ ਗੇਟ, ਜਿਹਨੂੰ ਕਿ ਗੋਲਡਨ ਗੇਟ ਆਖਿਆ ਜਾਂਦਾ ਹੈ, ਉਸ ਦੀ ਮੁਰੰਮਤ Maintenance ਕਰਾਉਣੀ ਚਾਹੀਦੀ ਹੈ ਤਾਂ ਜੋ ਜਿਹੜੇ ਸੈਲਾਨੀ ਆਉਂਦੇ ਨੇ ਉਹ ਵਧੀਆ ਤੇ ਸੋਹਣੀ ਦਿੱਖ ਲੈ ਕੇ ਵਾਪਸ ਜਾ ਸਕਣ। ਨੂੰ ਜੰਡਿਆਲਾ ਜਿਹੜੇ ਕਿ ਸਮਾਜ ਸੇਵਕ ਨੇ ਉਹ ਸਾਡੇ ਨਾਲ ਨੇ, ਕਿਉਂਕਿ ਇਹਨਾਂ ਨੇ ਗੋਲਡਨ ਗੇਟ ਦਾ, ਸਵਾਗਤੀ ਗੇਟ ਦਾ ਮੁੱਦਾ ਜਿਹੜਾ ਕਿ ਬੜੇ ਜ਼ੋਰ ਸ਼ੋਰ ਨਾਲ ਚੁੱਕਿਆ ਸੀਗਾ ਤੇ ਅੱਜ ਇਹਨਾਂ ਦੇ ਆਖਣ ਤੇ ਸਾਂਸਦ Gurjeet Singh Aujla ਵੀ ਇੱਥੇ ਪਹੁੰਚੇ ਸੀਗੇ। ਭਾਜੀ, ਕੀ ਕਹਿਣਾ ਜੀ, ਸਾਂਸਦ Gurjeet Singh Aujla ਇੱਥੇ ਹੋ ਕੇ ਗਏ ਨੇ ਔਰ ਉਹਨਾਂ ਨੇ ਵੀ ਇਹੀ ਆਖਿਆ ਵੀ ਪ੍ਰਸ਼ਾਸਨ ਨੂੰ ਤਾੜਨਾ ਕੀਤੀ ਜਾਵੇਗੀ ਵੀ ਇਹਨੂੰ ਜਲਦੀ ਜਲਦੀ ਮੁਰੰਮਤ ਕੀਤਾ ਜਾਵੇ।
ਬਿਲਕੁਲ ਸਿਕੰਦਰ ਭਾਜੀ, ਅਸੀਂ ਨਾ ਅੰਮ੍ਰਿਤਸਰ ਦੇ ਜਿਹੜੇ ਅਠਾਰਾਂ ਮਸਲੇ ਸੀਗੇ, ਜਿਹੜੇ ਜਿੱਥੋਂ ਉੱਥੋਂ ਸ਼ੁਰੂ ਹੋ ਜਾਈਦਾ ਲਾਈਟਾਂ ਤੋਂ, ਇੱਕ ਤੋਂ ਉੱਪਰ ਲਾਈਟ ਨਹੀਂ ਜਗਦੀ, ਉਹਦੇ ਥੱਲੇ ਬੜੀਆਂ ਸੋਹਣੀਆਂ ਪੰਕਤੀਆਂ ਲਿਖੀਆਂ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅੰਮ੍ਰਿਤਸਰ ਸਿਫਤੀ ਦਾ ਘਰ। ਉਹਦੇ ਥੱਲੇ ਜੀ ਲਾਈਟਾਂ ਰਾਤ ਨੂੰ ਜਗਦੀਆਂ ਨਹੀਂ, ਇੱਕ ਉੱਪਰਲੀ ਵੱਡੀ ਲਾਈਟ ਨਹੀਂ ਜਗਦੀ ਤੇ ਇੱਕ ਥੱਲੇ ਉਹਦੇ ਸਾਫ਼ ਸਫਾਈ ਦਾ ਬੜਾ ਬੁਰਾ ਹਾਲ ਆ। ਪਰ ਉਹ ਕਿਸੇ ਐਨ ਜੀ ਓ ਵੱਲੋਂ ਲਗਾਇਆ ਗਿਆ ਸੀ, ਪਰ ਉਹਨਾਂ ਧਿਆਨ ਨਹੀਂ ਦਿੱਤਾ। ਹੁਣ ਅਸੀਂ ਜਿਹੜਾ ਉਹ ਕਾਰਪੋਰੇਸ਼ਨ ਦੇ ਕਮਿਸ਼ਨਰ ਜਿਹੜੇ ਹਰਪ੍ਰੀਤ ਜੀ ਆ, ਉਹਨਾਂ ਨਾਲ ਔਰ ਡੀ ਸੀ ਸਾਹਿਬ ਨਾਲ ਮੀਟਿੰਗ ਕੀਤੀ ਸੀ ਔਰ ਐਮ ਪੀ ਸਾਹਿਬ ਨੇ ਆਪਣੇ ਲੈਟਰ ਪੈਡ ਤੇ ਸਾਰੇ ਕੰਮ ਲਿਖ ਕੇ ਦਿੱਤੇ ਵੀ ਇਮੀਡੀਏਟਲੀ ਜਿਹੜੇ ਕੰਮ ਹੋਣੇ ਚਾਹੀਦੇ। ਉਹਨਾਂ ਵਿੱਚੋਂ ਇਹ ਗੁਰੂ ਨਗਰੀ ਦਾ ਮੁੱਖ ਦਵਾਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਗੋਲਡਨ ਗੇਟ, ਜਿਸ ਦਾ ਆਲਾ ਦੁਆਲਾ ਬਿਲਕੁਲ ਹੀ ਸਲਾਬ ਚੁੱਕਾ। ਇਹ ਸਿਰਫ ਐਡਵਰਟਾਈਜ਼ਮੈਂਟ ਦਾ ਜਰੀਆ ਲੋਕਾਂ ਨੇ ਬਣਾ ਲਿਆ ਵਾ। ਉੱਪਰੋਂ ਜੰਗਾਲ ਲੱਥ ਕੇ ਰੰਗ ਲੱਥ ਗਿਆ ਔਰ ਟਾਈਲਾਂ ਜਿਹੜੀਆਂ ਨਾਨਕਸ਼ਾਹੀ ਟਾਈਲਾਂ, ਚਾਰ ਪਿੱਲਰ ਆ, ਉਹ ਟਾਈਲਾਂ ਜਿਹੜੀਆਂ ਨਾਲੋਂ ਟੁੱਟ ਟੁੱਟ ਕੇ ਥੱਲੇ ਡਿੱਗ ਰਹੀਆਂ ਔਰ ਸਲਾਬ ਆ ਗਈ। ਪਰ ਬੜੀ ਮਾੜੀ ਗੱਲ ਆ, ਇੱਥੇ ਲੋਕੀ ਆਣ ਕੇ, ਸਾਡਾ ਵਿਰਾਸਤੀ ਗੇਟ ਆ ਗੁਰੂ ਨਗਰੀ ਦਾ, ਲੋਕੀ ਫੋਟੋਆਂ ਖਿਚਾਉਂਦੇ ਸੀਗੇ ਔਰ ਬਹੁਤ ਸੋਹਣਾ, ਰਾਤ ਨੂੰ ਲਾਈਟਾਂ ਵੀ ਨਹੀਂ ਇੱਥੇ ਹੁਣ ਜਗਦੀਆਂ। ਇਹਦੇ ਲਈ ਜਦੋਂ ਐਮਪੀ ਸਾਹਿਬ ਦੇ ਮੈਂ ਧਿਆਨ 'ਚ ਲਿਆਂਦਾ ਤੇ ਉਹਨਾਂ ਨੇ ਇਮੀਡੀਏਟਲੀ ਸਾਰੀਆਂ ਜਗ੍ਹਾ ਜਿੰਨੀਆਂ ਵੀ ਸੀ, ਉਹ ਕਹਿੰਦੇ ਵੀ ਆਪਾਂ ਹਰ ਇੱਕ ਜਗ੍ਹਾ ਤੇ ਵਿਜ਼ਿਟ ਕਰਕੇ ਤੇ ਨਾਲ ਨਾਲ ਇਹ ਕੰਮ ਜਿਹੜਾ ਆਪਣਾ ਪਹਿਲ ਦੀ ਆਧਾਰ ਤੇ ਫਰਜ਼ ਬਣਦਾ, ਆਪਾਂ ਪ੍ਰਸ਼ਾਸਨ ਨੂੰ ਲਈਏ ਔਰ ਸ਼ੁਰੂ ਕਰਵਾਈਏ। ਔਰ ਇਹਦੇ ਵਿੱਚ ਸਾਨੂੰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਔਰ ਡੀਸੀ ਸਾਹਿਬ ਨੇ ਵੀ ਕਿਹਾ ਵੀ ਇਹ ਸਾਡੀ ਜ਼ਿੰਮੇਵਾਰੀ, ਅਸੀਂ ਜ਼ਰੂਰ ਕੰਮ ਕਰਾਵਾਂਗੇ। ਮੈਂ ਨਹੀਂ ਕਹਿੰਦਾ ਵੀ ਅਸੀਂ ਪ੍ਰਸ਼ਾਸਨ ਨੇ ਸਾਨੂੰ ਕਿਤੇ ਮਨਾ ਕੀਤਾ। ਜਿਵੇਂ ਅੱਜ ਤਾਰਾਂ ਵਾਲੇ ਪੁਲ ਤੇ ਨਹਿਰ ਤੇ ਕੰਮ ਸ਼ੁਰੂ ਕਰਵਾਤਾ, ਵੀਹ ਲੱਖ ਅੱਸੀ ਹਜ਼ਾਰ ਰੁਪਇਆ ਮਨਰੇਗਾ ਵੱਲੋਂ ਦਿੱਤਾ ਗਿਆ ਸੀ ਔਰ ਪਚਾਨਵੇਂ ਲੱਖ ਰੁਪਇਆ ਜਿਹੜਾ ਉੱਥੇ ਹੋਰ ਲੱਗ ਰਿਹਾ ਸਾਈਡਾਂ ਤੇ, ਜਿਹੜਾ ਲੋਕੀ ਸੈਰ ਕਰਨਗੇ, ਵਧੀਆ ਹੋ ਜੂ। ਮੇਰੀ ਬੇਨਤੀ ਆ ਕਿ ਇਹ ਗੁਰੂ ਨਗਰੀ ਦਾ ਮੁੱਖ ਦਵਾਰ ਆ ਭਰਾਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਸਾਫ਼ ਸਫਾਈ ਰੱਖਣਾ ਵੀ ਔਰ ਸਾਂਭ ਸੰਭਾਲ ਕਰਨਾ ਵੀ। ਅਸੀਂ ਗੁਰੂ ਨਗਰੀ ਦੇ ਜ਼ਿੰਮੇਵਾਰ ਨਾਗਰਿਕ ਬਣੀਏ, ਹਰ ਇੱਕ ਕਿਸੇ ਦਾ ਫਰਜ਼ ਬਣਦਾ ਵਾ, ਮੇਰਾ ਇਕੱਲੇ ਦਾ ਨਹੀਂ, ਹਰ ਇੱਕ ਦਾ ਬਣਦਾ ਵਾ। ਚਾਹੇ ਕੋਈ ਵੀ ਤੁਹਾਡਾ ਨੁਮਾਇੰਦਾ, ਉਹਨਾਂ ਦੇ ਧਿਆਨ 'ਚ ਲਿਆਇਆ ਕਰੋ। ਔਰ ਇਹ ਨਹੀਂ ਕਿ ਜਦੋਂ ਕਿਤੇ ਆਪਾਂ ਫੋਟੋਆਂ ਖਿਚਾਉਣ ਲਈ ਚੱਲ ਜਾਇਆ ਕਰੀਏ, ਜਦੋਂ ਕੰਮ ਸ਼ੁਰੂ ਹੋ ਜਾਂਦੇ ਆ ਤੇ ਕਈ ਮੇਰੇ ਵੀਰ ਆਉਂਦੇ ਆ ਤੇ ਉਹ ਅੱਧਾ ਘੰਟਾ ਘੰਟਾ ਲਾ ਕੇ ਤੇ ਉਹ ਡਰਾਮਾ ਜਿਹਾ ਕਰਕੇ ਤੇ ਉਹ ਮਤਲਬ ਬਾਹਰ ਵਿਖਾਉਣ ਲਈ ਲੋਕਾਂ ਨੂੰ ਫੋਟੋਆਂ ਕਰਨ ਲੱਗ ਪੈਂਦੇ। ਭਰਾਓ, ਇਹ ਕੰਮ ਨੂੰ ਜਿਹੜੇ ਨੂੰ ਛੇੜਦੇ ਸਿਰੇ ਤੱਕ ਲੈ ਕੇ ਜਾਇਆ ਕਰੋ, ਇਹ ਸਾਡਾ ਫਰਜ਼ ਹੈ। ਗੁਰੂ
ਅੱਜ ਸਾਂਸਦ Gurjeet Singh Aujla ਵੀ ਪਹੁੰਚੇ, ਹੁਣ ਆਸ ਕੀਤੀ ਜਾ ਸਕਦੀ ਹੈ ਵੀ ਛੇਤੀ ਤੋਂ ਛੇਤੀ ਜਿਹੜੀ ਕਿ ਇਹਦੀ Maintenance ਜਿਹੜੀ ਕਿ ਸ਼ੁਰੂ ਹੋਵੇਗੀ?
ਬਿਲਕੁਲ ਹੋਵੇਗੀ ਜੀ, ਸਾਡਾ ਫਰਜ਼ ਆ, ਅਸੀਂ ਕਿਤੇ ਕਰਨਾ ਹੀ ਕਰਨਾ ਵਾ, ਜਿੰਨੇ ਜੋਗੇ ਹੈਗੇ ਆ ਹਾਜ਼ਰ ਆ। ਔਰ ਐਮਪੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਉਹ ਜਾ ਜਾ ਕੇ ਨਾਲ ਕੰਮ ਸ਼ੁਰੂ ਕਰਵਾ ਰਹੇ ਆ। ਇਹ ਵੀ ਬੜਾ ਮੇਨ ਇੰਪੋਰਟੈਂਟ ਇਸ਼ੂ ਆ, ਕਿਉਂਕਿ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਵਾਪਰ ਸਕਦਾ। ਇਹਦੇ ਆਲੇ ਦੁਆਲੇ ਬੋਰਡ ਤੇ ਲਾ ਦਿੰਦੇ, ਉਹ ਬੋਰਡ ਲਾਉਣ ਵਾਲਿਆਂ ਨੂੰ ਇਹ ਵੀ ਸੋਚਣਾ ਚਾਹੀਦਾ ਵਾ ਕਿ ਇਹ ਗੁਰੂ ਨਗਰੀ ਦਾ ਮੁੱਖ ਦਵਾਰ ਆ, ਇੱਥੋਂ ਲੋਕੀ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ। ਜਦੋਂ ਸਾਡਾ ਮਾੜਾ ਜਿਹੜਾ ਇੱਥੇ ਇੰਪ੍ਰੈਸ਼ਨ ਪੈਂਦਾ ਜਦੋਂ ਅਸੀਂ ਆਲੇ ਦੁਆਲੇ ਹੋਲਡਿੰਗ ਲਾਏ ਹੁੰਦੇ ਆ। ਇਹ ਹੋਲਡਿੰਗ ਲਾਉਣ ਦਾ ਕੋਈ ਹੈਗਾ ਨਹੀਂ ਆ ਵੀ ਇੱਥੇ ਹੀ ਲਾਉਣੇ ਆ, ਹੋਰ ਕਿਤੇ ਲਾਓ, ਇੱਥੇ ਨਾ ਲਾਓ, ਪਰ ਇਹਦੇ ਆਲੇ ਦੁਆਲੇ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਆ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera T V, Amritsar.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।